ਹੈਲੋ ਜੀ, ਰਾਮ ਰਾਮ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ। ਸਭ ਨਾਲੋਂ ਪਹਿਲਾਂ ਮੈਂ ਆਪਣਾ ਡਰੈਸ ਦਾ ਤੁਹਾਨੂੰ ਕੰਪਲੀਟ ਕਲੀਅਰ ਕਰ ਦਵਾਂ, ਇਸ ਤੋਂ ਪਹਿਲਾਂ ਕਿ ਮੈਨੂੰ ਕੋਈ ਕਮੈਂਟਸ ਦੇ ਵਿੱਚ ਲਿਖੇ ਕਿ ਕੀ ਗੱਲ, ਟੀ-ਸ਼ਰਟਸ ਤੋਂ ਇਲਾਵਾ ਕੋਈ ਹੋਰ ਕਲੋਥਿੰਗ ਮਤਲਬ ਤੁਹਾਡੇ ਕੋਲ ਨਹੀਂ ਹੈਗੇ। ਤਾਂ ਸੁਣੋ ਜੀ, ਮੇਰਾ ਰਾਤ ਦਾ ਟਾਈਮ ਰੂਟੀਨ ਦੇ ਵਿੱਚ ਫੁੱਲ ਪ੍ਰੋਪਰ ਟਾਈਮ ਨੂੰ ਦੇਖਿਆ ਜਾਵੇ ਤੇ ਮੈਂ ਰੂਟੀਨ ਦੀ ਗੱਲ ਕਰ ਰਹੀ ਹਾਂ, ਡੇ ਤੋਂ ਲੈ ਕੇ ਤੇ ਨਾਈਟ ਤੱਕ ਮੇਰੀ ਕੀ ਰੂਟੀਨ ਰਹਿੰਦੀ ਹੈ। ਔਰ ਨੰਬਰ 2 ਤੇ ਕਿ ਇਹ ਜੋ ਮੈਂ ਆਪਣੀ ਡਰੈਸ ਡਾਲਦੀ ਹਾਂ, ਇਹ ਮੇਰੀ ਨਾਈਟ ਵੇਅਰ ਡਰੈਸ ਹੈ, ਜਿਹਨੂੰ ਬੋਲਦੇ ਨੇ ਟਰੈਕ ਸੂਟ। ਔਰ ਮੈਨੂੰ ਟਰੈਕ ਸੂਟ ਸਭ ਤੋਂ ਬੈਸਟ ਇਹੀ ਲੱਗਦਾ ਹੈ, ਮੇਰਾ ਕੰਫਰਟੇਬਲ ਹੈ। ਔਰ ਆਪਣੇ ਆਪ ਨੂੰ ਜਿੰਨਾ ਅਸੀਂ ਕੰਫਰਟੇਬਲ ਕੱਪੜਾ ਪਾ ਕੇ ਰਾਤ ਟਾਈਮ ਸੌਂਦੇ ਹਾਂ, ਓਨਾ ਹੀ ਸਾਡਾ ਸਰੀਰ ਦੇ ਵਿੱਚ ਜਿੰਨਾ ਵੀ ਆ ਮਤਲਬ ਬਲੱਡ ਰੈਗੂਲੇਟ ਜਿਹੜਾ ਉਹ ਚੱਲਦਾ ਰਹਿੰਦਾ ਹੈ ਔਰ ਸਾਡੇ ਸਰੀਰ ਦੀਆਂ ਮਾਸਪੇਸ਼ੀਆਂ ਜਿਹੜੀਆਂ ਵਾ ਹਿਲਜੁਲ ਹੋਣ 'ਚ ਪ੍ਰੋਬਲਮ ਨਹੀਂ ਆਉਂਦੀ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਰਾਤ ਟਾਈਮ ਜਿੰਨਾ ਤੁਸੀਂ ਕੰਫਰਟੇਬਲ ਕੱਪੜੇ ਡਾਲ ਕੇ ਸੋਵੋ, ਉਹ ਤੁਹਾਡੇ ਲਈ ਓਨੇ ਹੀ ਫਾਇਦੇਮੰਦ ਔਰ ਵਧੀਆ ਰਹਿਣਗੇ, ਠੀਕ ਹੈ। ਔਰ ਡੇ ਟਾਈਮ ਦੇ ਵਿੱਚ ਜਿਹੜੇ ਮੈਂ ਕੱਪੜੇ ਡਾਲ ਲੈਂਦੀ ਆ, ਉਹ ਮੈਂ ਵੀਡੀਓ ਦੇ ਵਿੱਚ ਨਹੀਂ ਦਿਖਾ ਪਾਉਂਦੀ। ਉਹਦਾ ਕਾਰਨ ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਆ ਕਿ ਫੁੱਲ ਦੀ ਰੂਟੀਨ ਨਾਈਟ ਤੱਕ ਮੈਂ ਕੀ ਕਰਦੀ ਰਹਿੰਦੀ ਆ। ਸਭ ਨਾਲੋਂ ਪਹਿਲਾਂ ਮੈਂ ਸਵੇਰੇ ਮਾਰਨਿੰਗ ਟਾਈਮ 3:30, 3 ਵਜੇ ਦੇ ਵਿੱਚ ਵਿੱਚ ਮੈਂ ਪਹਿਲਾਂ ਜ਼ਰੂਰ ਉੱਠਦੀ ਆ। ਤੇ ਨਾ ਉਹ ਰਾਤ ਗਿਣੀ ਜਾਂਦੀ ਹੈ, ਨਾ ਤਾਰਿਆਂ ਦੀ ਲੋਅ ਗਿਣੀ ਜਾਂਦੀ ਹੈ, ਉਹ ਗਿਣੀ ਜਾਂਦੀ ਹੈ ਕਿ ਗੁਰੂ ਦੇ ਸਿਮਰਨ ਦੇ ਨਾਲ ਧਿਆਨ ਲਗਾਉਣਾ। ਤੇ 3 ਕੁ ਵਜੇ ਦੇ, 3:30 ਵਜੇ ਦੇ ਵਿੱਚ ਵਿੱਚ ਮੇਰੀ ਆਟੋਮੈਟਿਕ ਪ੍ਰਮਾਤਮਾ ਨੇ ਇੰਨੀ ਕਿਰਪਾ ਕੀਤੀ ਕਿ ਜਾਗ ਖੁੱਲ੍ਹ ਜਾਂਦੀ ਹੈ। ਤੇ ਮੈਂ ਕੁਝ ਟਾਈਮ ਲਈ ਆਪਣੇ ਹੀ ਮਤਲਬ ਸਿੰਘਾਸਨ ਤੇ ਬੈਠ ਕੇ ਜਾਂ ਆਪਣੇ ਬੈੱਡ ਤੇ ਬੈਠ ਕੇ ਗੁਰਸਿਮਰਨ ਉਹਨਾਂ ਦਾ ਕਰਦੀ ਹਾਂ। ਤੇ ਗੁਰਸਿਮਰਨ ਕਰਨ ਤੋਂ ਬਾਅਦ ਫਿਰ ਮੇਰਾ 4, 4:30 ਦੇ ਪਾਸ-ਪਾਸ ਫਿਰ ਮੈਂ ਲੇਟ ਜਾਂਦੀ ਹਾਂ। ਤੇ ਉਸ ਤੋਂ ਬਾਅਦ ਮੇਰਾ ਰੂਟੀਨ ਜਿਹੜਾ ਰਹਿੰਦਾ ਹੈ ਉਹ ਹੈਗਾ ਹੈ ਮੈਕਸਿਮਮ 6:30, 6:45 ਵਜੇ ਦੇ ਵਿੱਚ ਵਿੱਚ ਮੈਨੂੰ ਫਿਰ ਉੱਠਣਾ ਪੈਂਦਾ ਹੈ, ਕਿਉਂਕਿ ਉਹਦੇ ਵਿੱਚ ਉੱਠ ਕੇ 8, 8:30 ਵਜੇ ਦੇ ਵਿੱਚ ਵਿੱਚ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ। ਤੇ ਜਿਹਦੇ ਵਿੱਚ ਮੈਂ ਉੱਠ ਕੇ ਆਪਣਾ ਸਭ ਨਾਲੋਂ ਪਹਿਲਾਂ ਇਹ ਕਿਚਨ ਦੇ ਵਿੱਚ ਆਉਣਾ, ਕਿਚਨ ਦੇ ਵਿੱਚ ਆ ਕੇ ਫਿਰ ਆਪਣਾ ਸਭ ਨਾਲੋਂ ਪਹਿਲਾਂ ਮੈਂ ਇੱਕ ਨਾਰਮਲ ਵਾਰਮ ਵਾਟਰ ਪੀਂਦੀ ਹਾਂ, ਜਿੱਦਾਂ ਮਤਲਬ ਨਾਰਮਲ, ਚਾਹੇ ਤੁਸੀਂ ਉਹ ਗਰਮ ਪਾਣੀ ਲਗਾ ਲਓ, ਚਾਹੇ ਤੁਸੀਂ ਠੰਡਾ ਪਾਣੀ ਲਗਾ ਲਓ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਮੈਨੂੰ ਵਧੀਆ ਲੱਗਦਾ ਮੈਂ ਪੀਂਦੀ ਹਾਂ। I think ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਇਹ ਮੈਨੂੰ ਨਹੀਂ ਪਤਾ ਹੈਗਾ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੀ ਕੌਫੀ ਦੇਣੀ ਹੁੰਦੀ ਹੈ, ਬੱਚਿਆਂ ਨੂੰ ਕੌਫੀ ਉਹਨਾਂ ਨੂੰ ਰੂਟੀਨ 'ਚ ਜਿਸ ਤਰ੍ਹਾਂ ਚੱਲਦੀ ਹੈ, ਕੋਈ ਮਤਲਬ ਕੌਫੀ ਪੀਂਦਾ ਹੈ, ਕੋਈ ਚਾਹ ਪੀਂਦਾ ਹੈ, ਕੋਈ ਪਰੌਂਠੀ ਖਾਂਦਾ ਹੈ, ਕੋਈ ਕੁਝ ਖਾਂਦਾ ਹੈ। ਬਟ I think ਮੇਰੇ ਸ਼ੁਰੂ ਤੋਂ ਜਿਸ ਤਰ੍ਹਾਂ ਦਾ ਉਹਨਾਂ ਨੂੰ ਮੈਂ ਆਪਣਾ ਹੈਬਿਟ ਡਾਲਿਆ ਹੋਇਆ, ਉਸ ਹਿਸਾਬ ਨਾਲ ਉਹ ਕੌਫੀ ਰੂਟੀਨ ਦੇ ਵਿੱਚ ਲੈਂਦੇ ਨੇ। ਤੇ ਕੌਫੀ ਪੀਣ ਤੋਂ ਬਾਅਦ ਫਿਰ ਟੋਸਟ ਲੈਂਦੇ, ਟੋਸਟ ਲੈ ਕੇ ਬੱਚੇ ਸਕੂਲ ਚਲੇ ਜਾਂਦੇ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਮੇਰਾ ਹੁੰਦਾ ਹੈ ਚਾਹ ਦਾ ਪੀਣ ਦਾ ਵਕਤ, ਔਰ ਜਿੰਨੀ ਦੇਰ ਤੱਕ ਮੈਂ ਅਦਰਕ ਦੀ ਭਰੀ ਚਾਹ ਨਾ ਪੀ ਲਵਾਂ, ਓਨੀ ਦੇਰ ਤੱਕ ਮੇਰਾ ਦਿਨ ਦੀ ਸ਼ੁਰੂਆਤ ਨਹੀਂ ਹੁੰਦੀ। ਤੇ ਫਿਰ ਮੈਂ ਆਪਣਾ ਬਹੁਤ ਅੱਛੀ ਤਰ੍ਹਾਂ ਪਾਣੀ ਨੂੰ ਕਰਦੀ ਹਾਂ, ਫਿਰ ਚੀਨੀ ਡਾਲਦੀ ਹਾਂ, ਟੀ ਡਾਲਦੀ ਹਾਂ, ਫਿਰ ਮੈਂ ਦੁੱਧ ਡਾਲਦੀ ਹਾਂ, ਦੁੱਧ ਡਾਲ ਕੇ ਮੈਂ ਅਦਰਕ ਵਿੱਚ ਪਾਉਂਦੀ ਹਾਂ। ਅਦਰਕ ਨੂੰ ਵਿੱਚ ਪਾਉਣ ਤੋਂ ਬਾਅਦ ਮੈਂ ਉਹਨੂੰ ਮੈਕਸਿਮਮ ਜਸਟ 5 ਮਿੰਟ ਲਈ ਅੱਛੀ ਤਰ੍ਹਾਂ ਰਿੰਨ੍ਹਦੀ ਹਾਂ, ਜਿੰਨੇ ਤੱਕ ਮੈਨੂੰ ਮਹਿਕ ਨਾ ਆ ਜਾਵੇ ਅੰਦਰ। ਮੇਰੀ ਚਾਹ ਦੀ ਸ਼ੁਰੂਆਤ, ਦਿਨ ਦੀ ਸ਼ੁਰੂਆਤ ਚਾਹ ਤੋਂ ਬਗੈਰ ਬਿਲਕੁਲ ਇੰਪੋਸੀਬਲ ਹੈ। ਫਿਰ ਮੈਂ ਆਪਣਾ ਚਾਹ ਲੈਣ ਤੋਂ ਬਾਅਦ ਫਿਰ ਆਪਣਾ ਜਿਹੜਾ ਵੀ ਹੈ, ਮਤਲਬ ਚਾਹੇ ਫਿਰ ਰੂਮ ਦੀ ਕਲੀਨਿੰਗ ਲਗਾ ਲਓ, ਚਾਹੇ ਫਿਰ ਤੁਸੀਂ ਕਿਚਨ ਦੀ ਕਲੀਨਿੰਗ ਲਗਾ ਲਓ, ਚਾਹੇ ਤੁਸੀਂ ਫਰੀਜ਼ਰ ਦੀ ਕਲੀਨਿੰਗ, ਹਲਕੀ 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 ਚਲਦੀ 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 ਦਿਨ ਦਾ ਪਤਾ ਹੀ ਨਹੀਂ ਲੱਗਦਾ ਦਿਨ ਬੀਤਿਆ ਔਰ ਕਿਸ ਤਰ੍ਹਾਂ ਰਾਤ ਆ ਜਾਂਦੀ ਹੈ। ਤੇ ਤੁਸੀਂ ਮੰਨੋਗੇ ਕਿ ਇਸ ਟਾਈਮ ਮੈਕਸਿਮਮ 11 ਵੱਜ ਰਿਹਾ। ਮੈਂ ਤੁਹਾਨੂੰ I think ਥੋੜਾ ਘੜੀ ਦੀ ਸੂਈ ਵੀ ਦਿਖਾ ਸਕਦੀ ਸੀ, ਬਟ ਥੋੜਾ ਲੋਬੀ 'ਚ ਅੰਧੇਰਾ ਹੈ, ਕਿਉਂਕਿ ਛੋਟੂ ਸਾਡਾ ਸੋ ਚੁੱਕਿਆ ਹੋਇਆ ਹੈ ਤੇ ਕਿਉਂਕਿ ਉਹਦੀ ਨੀਂਦ ਬੜੀ ਕੰਪਲਸਰੀ ਹੈ। ਅੱਜ ਕੱਲ੍ਹ ਉਹ ਵੀ ਆਪਣਾ ਸਕੂਲ ਜਾਣ ਲੱਗ ਪਈ ਹੈ ਤੇ ਉਹਦੀ ਰੂਟੀਨ ਦੇ ਹਿਸਾਬ ਨਾਲ ਉਹਨੂੰ 10:30 ਦੇ ਵਿੱਚ ਵਿੱਚ ਮੈਂ ਸੁਆ ਦਿੰਦੀ, ਤਾਂ ਕਿ ਉਹਦੀ ਨੀਂਦ ਜਿਹੜੀ ਆ ਪ੍ਰੋਪਰ 8:30, 8:45 ਦੇ ਵਿੱਚ ਵਿੱਚ ਕੰਪਲੀਟ ਹੋ ਜਾਵੇ ਤੇ ਤਾਂ ਕਿ ਉਹ 10 ਵਜੇ ਤੱਕ ਉਹਨੇ ਸਕੂਲ ਪ੍ਰੋਪਰ ਰੈਡੀ ਹੋ ਕੇ ਜਾਣਾ ਹੁੰਦਾ। ਔਰ 11 ਵਜੇ ਦਾ ਵੀਡੀਓ ਟਾਈਮ ਮੇਰਾ ਸ਼ੋਅ ਹੋ ਰਿਹਾ ਹੈ। ਵੀਡੀਓ ਟਾਈਮ ਮੈਂ 11 ਵਜੇ ਹੀ ਕਰ ਪਾਉਂਦੀ ਹਾਂ। ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਜਦੋਂ ਮੈਂ ਸਵੇਰ ਟਾਈਮ ਥੋੜਾ ਫ੍ਰੀ ਹੁੰਦੀ ਹਾਂ, ਫੋਨ ਨੂੰ ਟਾਈਮ ਦੇਵਾਂ ਜਾਂ ਮਤਲਬ ਕੁਝ ਚੀਜ਼ਾਂ ਨੂੰ ਟਾਈਮ ਦੇਵਾਂ, ਜਾਂ ਮੈਨੂੰ ਕੋਈ message, ਮੈਸੇਂਜਰ, ਕੁਝ ਵੀ, ਮਤਲਬ ਕੁਝ ਵੀ ਐਨੀਥਿੰਗ, ਚਾਹੇ ਫਿਰ ਉਹ ਮੇਰੇ YouTube ਦੇ ਪ੍ਰਤੀ ਕੰਮ ਹੋਵੇ, ਚਾਹੇ ਮੇਰਾ Facebook ਦੇ ਪ੍ਰਤੀ ਕੰਮ ਹੋਵੇ, ਚਾਹੇ ਮੇਰਾ ਮੈਸੇਂਜਰ message ਦੇ ਪ੍ਰਤੀ ਕੰਮ ਹੋਵੇ, ਕੋਈ ਵੀ ਹੋਵੇ, ਕੋਸ਼ਿਸ਼ ਪੂਰੀ ਕਰਦੀ ਹਾਂ ਮੈਂ ਕਿ ਮੈਂ ਉਹਨਾਂ ਨੂੰ ਟਾਈਮ ਦੇ ਸਕਾਂ ਫੋਨ ਨੂੰ। ਬਟ ਕੀ ਕਰ ਸਕਦੀ ਹਾਂ ਕਿ ਫੋਨ ਨੂੰ ਟਾਈਮ ਉਦੋਂ ਦਿੱਤਾ ਜਾਂਦਾ ਹੈ ਜਦੋਂ ਪੂਰਾ ਦਿਨ ਤੋਂ ਰਾਤ ਪੈ ਜਾਂਦੀ ਹੈ। ਤੇ ਇਸ ਲਈ ਰੂਟੀਨ ਵਰਕ ਮੇਰਾ ਸ਼ੁਰੂ ਤੋਂ, ਹੁਣ ਤੋਂ ਨਹੀਂ, ਸ਼ੁਰੂ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਜਦੋਂ ਮੇਰੇ ਚਾਈਲਡ ਬਰਥ ਨਹੀਂ ਸੀ ਹੁੰਦੇ, ਉਦੋਂ ਵੀ ਮੇਰਾ ਰੂਟੀਨ ਸਿਸਟਮ ਇਹ ਸੀ। ਜਦੋਂ ਮੇਰੇ ਚਾਈਲਡਸ ਹੋ ਗਏ ਨੇ, ਹੁਣ ਵੀ ਮੇਰਾ ਰੂਟੀਨ ਸਿਸਟਮ ਇਹੀ ਹੈ। ਤੁਸੀਂ ਤੇ ਜਾਣਦੇ ਹੋ ਕਿ ਜਿਹੜਾ ਇੱਕ ਹਾਊਸ ਵਰਕ ਹੁੰਦਾ ਹੈ ਨਾ, ਹਾਊਸ ਵਾਈਫ, ਉਹਦੇ ਲਈ ਇੱਕ ਜਸਟ ਅੱਧੇ ਘੰਟੇ ਦਾ ਟਾਈਮ ਨਿਕਾਲਣਾ, ਉਹ ਵੀ ਬਹੁਤ ਮਤਲਬ ਮੁਸ਼ਕਲ ਹੋ ਜਾਂਦਾ ਹੈ। ਔਰ ਜਦੋਂ ਦਾ ਮੈਂ ਆਪਣੇ YouTube ਦੇ ਨਾਲ ਜੁੜ ਚੁੱਕੀ ਹੋਈ ਹਾਂ ਜਾਂ ਆਪਣੇ ਮੈਂ Facebook ਦੇ ਨਾਲ ਜੁੜ ਚੁੱਕੀ ਹੋਈ ਹਾਂ, ਜਾਂ ਮੇਰਾ ਸਿੱਧਾ ਸਿੱਧਾ ਇਹੀ ਹੈ ਕਿ ਜਿੰਨਾ ਮੈਂ ਹੋ ਸਕੇ ਵੱਧ ਤੋਂ ਵੱਧ ਤੁਹਾਡੇ ਨਾਲ ਆਪਣੀਆਂ ਹਰ ਇੱਕ ਗੱਲਾਂ ਸਾਂਝੀਆਂ ਕਰਿਆ ਕਰਾਂ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਮੈਂ ਕੁਝ ਟਾਈਮ ਜੇ ਸਾਰਾ ਦਿਨ ਦੇ ਵਿੱਚ ਅਗਰ ਮੈਂ ਅੱਧਾ ਘੰਟਾ, 15-20 ਮਿੰਟ ਤੁਹਾਨੂੰ ਦੇ ਵੀ ਦਿੰਦੀ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਮੇਰੀਆਂ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ ਨੇ, ਤੁਹਾਨੂੰ ਮਤਲਬ ਮੇਰੀਆਂ ਗੱਲਾਂ ਦੀ ਦਿਨ ਤੋਂ ਲੈ ਕੇ ਰਾਤ ਤੱਕ ਮੈਂ ਕੀ ਕਰਦੀ, ਕੀ ਨਹੀਂ, ਇਸ ਚੀਜ਼ ਦੀ ਹਰ ਇੱਕ ਦੀ ਜਾਣਕਾਰੀ ਪ੍ਰਾਪਤ ਹੁੰਦੀ ਰਹਿੰਦੀ, ਚਾਹੇ ਉਹ ਫਰੈਂਡ ਦੇ ਪ੍ਰਤੀ ਹੋਵੇ, ਚਾਹੇ ਫਿਰ ਚਾਹ ਸਮੋਸਾ ਪਾਰਟੀ ਦੇ ਪ੍ਰਤੀ ਹੋਵੇ, ਚਾਹੇ ਫਿਰ ਹੋਰ ਵੀ ਸੋ ਸਾਰੇ ਕਿਚਨਸ vlog ਵਗੈਰਾ ਜਿਹੜੇ ਵੀ ਹੈ ਸਾਰੇ, ਮਤਲਬ ਤੁਹਾਨੂੰ ਜਿਹੜਾ ਪਤਾ ਲੱਗਦਾ ਰਹਿੰਦਾ ਹੈ ਨਾ, ਮੈਂ ਸਾਰਾ ਰੂਟੀਨ ਦੇ ਵਿੱਚ, ਪ੍ਰੋਪਰ ਰੂਟੀਨ 'ਚ ਕੀ ਕਰਦੀ ਰਹਿੰਦੀ ਹਾਂ। ਤੇ ਫਿਰ ਥੋੜਾ ਜਿਹਾ ਹਰ ਇੱਕ ਨੂੰ ਕੋਸ਼ਿਸ਼ ਕਰੀਦਾ ਕਿ ਮੈਂ ਟਾਈਮ ਵੱਧ ਤੋਂ ਵੱਧ ਦੇ ਸਕਾਂ, ਪਰ ਨਹੀਂ ਦੇ ਪਾਉਂਦੀ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ, ਮੇਰੇ ਕੋਲ ਇੱਕ ਹੈਲਪਰ ਵੀ ਨਹੀਂ ਹੈਗਾ। ਮੈਨੂੰ ਜਿਸ ਚੀਜ਼ ਦੀ ਲੋੜ ਹੈ ਸਭ ਤੋਂ ਜ਼ਿਆਦਾ, ਮੇਰੇ ਕੰਮ ਨੂੰ ਜਿਹੜਾ ਇੰਪਰੂਵ, ਥੋੜਾ ਬੈਲੈਂਸ ਬਣ ਸਕੇ, ਹਾਫ ਟੂ ਹਾਫ ਹੋ ਸਕੇ, ਬਟ ਉਹ ਸਿਰਫ ਮੇਰੇ ਉੱਪਰ ਹੀ ਡਿਪੈਂਡ ਹੋ ਜਾਂਦਾ ਹੈ ਇਕੱਲਾ ਕਰਨ ਦਾ। ਜਿਸ ਦਿਨ ਮੇਰੇ ਬੇਟਾ ਬੇਟੀ ਮੇਰੇ ਘਰ ਹੁੰਦੇ, ਉਸ ਦਿਨ ਤਾਂ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਮੇਰੀ ਹੈਲਪਰ, ਮੇਰੀ ਸਪੋਰਟ ਮੇਰੇ ਬੱਚੇ ਬਣ ਜਾਂਦੇ ਨੇ। ਬਟ ਜਿਸ ਟਾਈਮ ਉਹਨਾਂ ਨੂੰ ਸਕੂਲ ਜਾਣਾ ਪੈਂਦਾ, ਉਸ ਟਾਈਮ ਮੈਨੂੰ ਹੀ ਸਾਰੀ ਕੰਮ ਦੀ ਰੇਲ ਬਣਾਉਣਾ ਪੈਂਦਾ, ਖੁਦ ਹੀ ਆਪਣੇ ਆਪ ਨੂੰ ਸਾਰਾ ਕਵਰ ਔਰ ਵਰਕ ਕਰਨਾ ਪੈਂਦਾ। ਤੇ ਮੈਂ ਸੋਚ ਰਹੀ ਸੀ ਕਿਉਂ ਨਾ ਯਾਰ ਮੈਂ ਥੋੜਾ ਜਿਹਾ ਤੁਹਾਨੂੰ ਵੀ ਆਪਣੀ ਰੂਟੀਨ ਡੇ ਦੀ ਦੱਸਾਂ, ਡੇ ਤੋਂ ਲੈ ਕੇ ਨਾਈਟ ਤੱਕ ਮੇਰਾ ਕੀ ਸਿਸਟਮ ਚੱਲਦਾ ਰਹਿੰਦਾ। ਉਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪਤਾ ਨਹੀਂ ਕਿੰਨੀ ਵੀਡੀਓਜ਼ ਮੈਂ ਇਸ ਹੁੱਡੀ ਦੇ ਵਿੱਚ ਪਾ ਕੇ ਤੁਹਾਨੂੰ ਕੀਤੀਆਂ ਨੇ। ਤੇ ਇਸ ਲਈ ਮੈਨੂੰ ਲੱਗਾ ਕਿ ਯਾਰ ਕੋਈ ਮੈਨੂੰ message ਕਮੈਂਟਸ ਵਿੱਚ ਇਹ ਨਾ ਲਿਖ ਦਵੇ ਕਿ ਕੀ ਗੱਲ ਮੈਮ ਕੋਲੋਂ ਟੀ-ਸ਼ਰਟਸ ਵਗੈਰਾ ਕੋਈ ਹੋਰ ਨਹੀਂ ਹੁੰਦੀ, ਕੱਪੜੇ ਸਿਰਫ ਇਹੀ ਹੁੰਦੇ ਆ। ਤੇ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਕਿ ਜੀ ਮੇਰਾ ਇਹ ਨਾਈਟ ਟਰੈਕ ਸੂਟ ਹੈਗਾ, ਮੈਨੂੰ ਇਹ ਵਧੀਆ ਲੱਗਦਾ, ਕੰਫਰਟੇਬਲ ਲੱਗਦਾ। ਹਜੇ ਤਾਂ ਇਹ ਮਾਰਚ ਤੱਕ ਮੇਰਾ ਇਹੀ ਚੱਲੇਗਾ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਸਮਝਾ ਚੁੱਕੀ ਜਾਂ ਦੱਸ ਚੁੱਕੀ ਹਾਂ, ਮੇਰੇ ਕੋਲ ਕਲੋਥਿੰਗ ਦੀ ਬਹੁਤ ਜ਼ਿਆਦਾ ਸ਼ੂਟ ਹੈਗੀ ਆ। ਮੈਂ ਕਲੋਥਿੰਗ ਪਸੰਦ ਵਗੈਰਾ ਜਿੱਦਾਂ ਮਤਲਬ ਇੱਕ ਟਾਈਮ ਸੀ ਬਹੁਤ ਕਰਦੀ ਸੀ, ਬਟ ਹੁਣ ਮੇਰੇ ਕੋਲ ਕਲੋਥਿੰਗ ਖਰੀਦਣ ਦਾ ਜਿਹੜਾ ਟਾਈਮ ਪੀਰੀਅਡ ਉਹ ਬਹੁਤ ਜ਼ਿਆਦਾ ਮਤਲਬ ਵੀਕ ਹੋ ਚੁੱਕਿਆ ਹੋਇਆ ਹੈ, ਕਿਉਂਕਿ ਜਿੰਨਾ ਟਾਈਮ ਮੈਂ ਦੇ ਸਕਾਂ ਜਾਂ ਤਾਂ ਘਰ ਨੂੰ ਦੇ ਪਾਉਂਦੀ ਹਾਂ ਜਾਂ ਆਪਣੇ ਆਪ ਨੂੰ ਦੇ ਪਾਉਂਦੀ ਹਾਂ। ਤੇ ਜਦੋਂ ਮੈਨੂੰ ਲੱਗਦਾ ਕਿ ਹਾਂ ਬਹੁਤ ਜ਼ਿਆਦਾ ਨੀਡ ਹੈ, ਬਹੁਤ ਜ਼ਿਆਦਾ ਨੀਡ ਹੈ, ਫਿਰ ਉਦੋਂ ਜ਼ਰੂਰਤ ਪੈਂਦੀ ਹੈ ਕਲੋਥਿੰਗ ਨੂੰ ਮੈਂ ਜ਼ਿਆਦਾ ਮਤਲਬ ਖਰੀਦ ਸਕਾਂ। ਨਹੀਂ ਤਾਂ ਵੈਸੇ ਤਾਂ ਦੇਖਿਆ ਜਾਵੇ ਵੇਸਟਿੰਗ ਮਨੀ ਹੈ, ਜਿੰਨੀ ਤੁਸੀਂ ਕਰ ਸਕਦੇ ਹੋ ਕਰ ਸਕੋ, ਜਿੰਨੀ ਨਹੀਂ ਕਰ ਸਕਦੇ ਨਾ ਕਰ ਸਕੋ। I think ਮੈਂ ਇਸ ਚੀਜ਼ ਨੂੰ ਪਹਿਲਾਂ ਅਬਜ਼ਰਵ ਕਰ ਚੁੱਕੀ ਹੋਈ ਹਾਂ, ਬਹੁਤ ਸਾਰੀ ਆਪਣੀ ਐਸ਼ ਕਰ ਚੁੱਕੀ ਹੋਈ ਹਾਂ ਕੱਪੜਿਆਂ ਨੂੰ ਲੈ ਕੇ, ਚਾਹੇ ਫਿਰ ਆਪਣੇ ਆਪ ਨੂੰ ਲੈ ਕੇ, ਚਾਹੇ ਫਿਰ ਮੈਂ ਮਤਲਬ ਖਾਣ ਪੀਣ ਨੂੰ ਲੈ ਕੇ। ਬਟ ਹੁਣ ਮੈਂ ਬਹੁਤ ਜ਼ਿਆਦਾ ਇਸ ਚੀਜ਼ ਨੂੰ ਬਹੁਤ ਹੀ ਮਾਈਨਸ ਟੂ ਮਾਈਨਸ 0 ਪਲੱਸ ਮੈਂ ਮਤਲਬ ਮਾਈਨਸ ਘਟਾ ਦਿੱਤਾ ਹੋਇਆ ਇਸ ਚੀਜ਼ ਨੂੰ, ਕਿਉਂਕਿ ਮੈਂ ਹੁਣ ਜਿਹੜੇ ਆਪਣੇ ਖੁਦ ਦੇ ਸ਼ੌਂਕ ਹੈ ਉਹ ਆਪਣੇ ਹਰ ਜਗ੍ਹਾ ਤੇ ਮਾਈਨਸ ਕਰ ਦਿੱਤੇ ਹੋਏ ਆ। ਤੇ ਕੋਸ਼ਿਸ਼ ਕਰੀਦੀ ਕਿ ਚਲੋ ਵੱਧ ਤੋਂ ਵੱਧ ਜਿੰਨਾ ਹੋ ਸਕੇ ਇੰਪਰੂਵ ਆਪਣੇ ਫੈਮਿਲੀ ਨੂੰ ਜਾਂ ਬੱਚਿਆਂ ਨੂੰ ਮੇਰੇ ਤੋਂ ਵਧੀਆ ਮੈਂ ਉਹਨਾਂ ਨੂੰ ਰੱਖ ਸਕਾਂ ਜਾਂ ਉਹਨਾਂ ਨੂੰ ਦੇ ਸਕਾਂ ਜਾਂ ਉਹਨਾਂ ਨੂੰ ਵਧੀਆ ਪਵਾ ਸਕਾਂ। ਤੇ ਬਾਕੀ ਅੱਜ ਦੀ ਕੁਝ ਨਾ ਇੰਨਾ ਵਧੀਆ ਨਹੀਂ ਲੱਗ ਰਿਹਾ ਸੀ ਕਿ ਮੈਂ ਮਤਲਬ ਤੁਹਾਨੂੰ ਮਿਲ ਸਕਾਂ ਜਾਂ ਤੁਹਾਨੂੰ ਵੀਡੀਓ ਦੇ ਸਕਾਂ ਜਾਂ ਆਪਣਾ ਕੋਈ ਵਿਚਾਰ ਰੱਖ ਸਕਾਂ। ਬਟ ਮੈਨੂੰ ਲੱਗਾ ਯਾਰ ਮੈਂ ਡੇ ਟਾਈਮ ਤੋਂ ਲੈ ਕੇ ਰਾਤ ਟਾਈਮ ਤੱਕ ਜੋ ਕਰਦੀ ਹਾਂ, ਕਿਸ ਤਰ੍ਹਾਂ ਕਰਦੀ ਹਾਂ, ਕਿੱਦਾਂ ਰੂਟੀਨ ਵਾਈਜ਼ ਚੱਲਦੀ ਹਾਂ, ਉਹ ਸਾਰਾ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ। ਇੱਕ ਦਿਨ ਮੈਂ ਤੁਹਾਡੇ ਨਾਲ ਕਿਚਨ ਦਾ ਚਾਹੇ ਫਿਰ ਉਹ ਕਲੀਨਿੰਗ ਦਾ ਕਿਸੇ ਤਰ੍ਹਾਂ ਦਾ ਵੀ ਵੀਡੀਓ ਹੋਏਗਾ, ਸਾਰਾ ਮੈਂ ਚਾਰਟ ਬਣਾ ਕੇ ਨਾ ਤੁਹਾਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਕੀ ਕਰਦੀ ਹਾਂ, ਮੈਂ ਲਾਈਵ ਤੁਹਾਨੂੰ ਹੋ ਕੇ ਸਾਰਾ ਦਿਖਾਵਾਂਗੀ। ਕਿਉਂਕਿ ਇੱਕ ਤਾਂ ਮੇਰੇ ਕੋਲ ਇੱਕ ਹੀ ਫੋਨ ਹੈ ਤੇ ਫੋਨ ਪਕੜਨ ਦਾ ਬੈਲੈਂਸ ਵੀ ਕਿਸੇ ਹੋਰ ਕੋਲ ਨਹੀਂ ਹੈਗਾ। ਤੇ ਕਾਫੀ ਵਾਰ ਕੋਸ਼ਿਸ਼ ਵੀ ਕਰਦੀ ਹਾਂ ਕਿ ਹੁਣ ਫੋਨ ਆਪਣਾ ਕੈਮਰਾ ਜਿਹੜਾ ਅੱਜ ਕੱਲ੍ਹ ਲਾਈਟਿੰਗ ਵਗੈਰਾ ਵਾਲੀ ਚੀਜ਼ਾਂ ਸਟੈਂਡਸ ਚੱਲੀਆਂ ਨੇ, ਕੋਈ ਇਹੋ ਜਿਹਾ ਸਟੈਂਡਸ ਲੈ ਕੇ ਆਵਾਂ ਮੈਂ ਵੀ, ਜਿਹੜਾ ਸਟੈਂਡ ਇੱਕ ਜਗ੍ਹਾ ਕਰ ਸਕਾਂ ਜਾਂ ਦੂਸਰੀ ਜਗ੍ਹਾ ਕਰ ਸਕਾਂ, ਤੇ ਜਿਹਦੇ ਨਾਲ ਮੇਰੀ ਵੀਡੀਓ ਜਿਹੜੀਆਂ ਵਾ ਡੇ ਟਾਈਮ ਦੇ ਵੀ ਕੋਸ਼ਿਸ਼ ਕਰਾਂ ਕਿ ਮੈਂ ਵੱਧ ਤੋਂ ਵੱਧ ਬਣਾ ਕੇ ਤੁਹਾਨੂੰ ਦਿਖਾਇਆ ਕਰਾਂ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ, ਤੁਹਾਨੂੰ ਮੇਰੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਜਾਂ ਤੁਹਾਨੂੰ ਮੇਰੀਆਂ ਗੱਲਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਜਾਂ ਫਿਰ ਤੁਹਾਨੂੰ ਮੇਰੀ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਦੇ ਕਿਸ ਤਰ੍ਹਾਂ ਦਾ ਪ੍ਰਭਾਵ ਹੁੰਦਾ ਹੈ, ਇਹ ਤੁਸੀਂ ਮੈਨੂੰ ਕਮੈਂਟਸ ਐਂਡ message ਦੇ ਵਿੱਚ ਦੱਸਿਆ ਕਰੋ। ਕਿਉਂਕਿ ਮੈਨੂੰ ਸਭ ਤੋਂ ਵਧੀਆ ਉਦੋਂ ਲੱਗਦਾ ਕਿ ਜਦੋਂ ਮੇਰੇ comments ਅੱਛੇ ਅੱਛੇ ਆਉਂਦੇ ਨੇ ਜਾਂ ਮੈਨੂੰ ਅੱਛੇ ਅੱਛੇ like ਕਰਦੇ ਨੇ ਜਾਂ ਅੱਛੇ ਅੱਛੇ ਵੈਲਕਮਸ ਕਰਦੇ ਨੇ, ਉਹ ਮੈਨੂੰ ਚੀਜ਼ਾਂ ਨਾ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਔਰ ਚਲੋ, ਰਾਮ ਜੀ ਦੀ ਬਹੁਤ ਕਿਰਪਾ ਹੈ, ਹਜੇ ਤੱਕ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਕੋਈ ਅਨਕੰਪਲੀਟ ਕੋਈ ਆਨਸਰ ਆਇਆ ਹੋਵੇ। ਹਜੇ ਤੱਕ ਤਾਂ ਸਾਰੇ ਕੰਪਲੀਟ ਹੀ ਆ ਰਹੇ ਨੇ। ਅੱਗੇ ਰੱਬ ਵਾਸਤਾ, ਅੱਗੇ ਵੀ ਵਧੀਆ ਵਧੀਆ ਆਉਂਦੇ ਰਹਿਣ। ਤੇ ਜੇ ਕੋਈ ਇਸ ਤਰ੍ਹਾਂ ਦਾ message ਆਏਗਾ ਤੇ ਇਹ ਤਾਂ ਰੱਬ ਜਾਣਦਾ ਜਾਂ ਸਮਾਂ ਜਾਣਦਾ ਹੈ ਨਾ। ਤੇ ਬਾਕੀ ਹੋਰ ਤੁਸੀਂ ਸਭ ਕਿਵੇਂ ਹੋ, ਮੈਨੂੰ ਆਪਣਾ message ਰਾਹੀਂ ਰਿਪਲਾਈ ਜ਼ਰੂਰ ਦੇਣਾ। ਤੁਹਾਨੂੰ ਅੱਜ ਦਾ ਮੇਰਾ ਡੇ ਤੋਂ ਲੈ ਕੇ ਨਾਈਟ ਦੀ ਜਿਹੜੀ ਮੈਂ ਗੱਲਬਾਤ ਕੀਤੀ ਆ, ਉਹ ਕਿਸ ਤਰ੍ਹਾਂ ਦੀ ਲੱਗੀ? ਮੈਂ ਜ਼ਿਆਦਾ ਲੰਬੀ ਗੱਲ ਤਦ ਨਹੀਂ ਕਰ ਪਾਈ ਡੇ ਨੂੰ ਨਾਈਟ ਟਾਈਮ ਲੈ ਕੇ, ਕਿਉਂਕਿ ਤੁਸੀਂ ਬੋਰ ਹੋ ਜਾਣਾ ਸੀ ਮੇਰੀ ਗੱਲ ਸੁਣ ਸੁਣ ਕੇ। ਇਸ ਲਈ ਮੈਂ ਸ਼ਾਰਟ ਸ਼ਾਰਟ ਕਰਕੇ ਤੁਹਾਨੂੰ ਦੱਸਿਆ ਕਿ ਡੇ ਤੋਂ ਲੈ ਕੇ ਨਾਈਟ ਟਾਈਮ ਤੱਕ ਮੇਰਾ ਕੀ ਸਿਸਟਮ ਹੈ, ਕੀ ਸਰਕਲ ਚੱਲਦਾ ਰਹਿੰਦਾ ਹੈ। ਬਾਕੀ ਇੱਕ ਦਿਨ ਮੈਂ ਵਾਅਦਾ ਕਰਦੀ ਹਾਂ ਕਿ ਥੋੜੇ ਦਿਨ ਤੱਕ ਮੈਂ ਤੁਹਾਨੂੰ ਡੇ ਟਾਈਮ ਦਾ ਵੀਡੀਓ ਲੈ ਕੇ ਰਾਤ ਤੱਕ, ਮਤਲਬ ਜੋ ਵੀ ਹੈ ਮੇਰਾ ਕੰਮ ਦੇ ਪ੍ਰਤੀ ਜਾਂ ਬਾਹਰ ਅੰਦਰ ਦੇ ਪ੍ਰਤੀ ਜਾਂ ਕਿਸ ਤਰ੍ਹਾਂ ਦਾ ਵੀ ਹੈ, ਉਹ ਸਾਰਾ ਮੈਂ ਤੁਹਾਨੂੰ ਮਤਲਬ ਲਾਈਵ vlog ਕਰਕੇ ਦਿਖਾਵਾਂਗੀ, ਠੀਕ ਹੈ। ਸੋ ਬਾਕੀ ਆਪਣੇ ਚੈਨਲ ਨੂੰ ਤੁਸੀਂ ਇਦਾਂ ਹੀ ਸਪੋਰਟ ਕਰਦੇ ਰਹੋ, ਇਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਇਦਾਂ ਹੀ ਜੁੜਦੀ ਰਵਾਂਗੀ, ਸੇਮ ਟਾਈਮ ਦੇ ਵਿੱਚ, ਸੇਮ ਵਰਕ ਦੇ ਵਿੱਚ। ਤੇ ਤੁਸੀਂ ਆਪਣਾ ਸਪੋਰਟ ਐਂਡ ਪਿਆਰ ਇਸ ਤਰ੍ਹਾਂ ਦਿੰਦੇ ਰਹਿਣਾ। ਜੈ ਸ਼੍ਰੀ ਰਾਮ।